ਪਿਛਲੇ ਦਿਨੀਂ ਹੋਈ ਤੇਜ਼ ਬਰਸਾਤ ਦੇ ਕਾਰਨ ਜਿੱਥੇ ਪੰਜਾਬ ਦੇ ਸੱਤ ਜ਼ਿਲ੍ਹਿਆਂ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਸੀ, ਜਿਸ ਵਿੱਚ ਕਿਸਾਨਾਂ ਦੀ ਹਜ਼ਾਰਾਂ ਏਕੜ ਖੜ੍ਹੀ ਫਸਲ ਤੋਂ ਇਲਾਵਾ ਲੋਕਾਂ ਦੇ ਮਕਾਨ ਆਦਿ ਵੀ ਇਹਨਾਂ ਹੜ੍ਹਾਂ ਦੇ ਪਾਣੀਆਂ ਦੇ ਕਾਰਨ ਨੁਕਸਾਨੇ ਗਏ ਹਨ, ਉੱਥੇ ਦੂਜੇ ਪਾਸੇ ਪਿੰਡਾਂ ਵਿੱਚ ਰਹਿਣ ਵਾਲੇ ਗਰੀਬ ਘਰਾਂ ਦੀਆਂ ਛੱਤਾਂ ਵੀ ਇਸ ਭਾਰੀ ਬਰਸਾਤ ਦੇ ਕਾਰਨ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦੇ ਅਨੁਸਾਰ ਪਿੰਡ ਕਾਦੀਆਂਵਾਲੀ ਵਿੱਚ ਰਹਿਣ ਵਾਲੇ ਮੰਗਾ ਮਸੀਹ ਪਿਛਲੇ ਦਿਨੀਂ ਹੋ ਰਹੀ ਬਰਸਾਤ ਵਿੱਚ ਆਪਣੀਆਂ ਦੋ ਬੇਟੀਆਂ ਨਾਲ ਮਕਾਨ ਵਿੱਚ ਬੈਠਾ ਸੀ ਕਿ ਉਹਨਾਂ ਦੇ ਮਕਾਨ ਦੀ ਛੱਤ ਡਿੱਗਣੀ ਸ਼ੁਰੂ ਹੋ ਗਈ, ਜਦਕਿ ਉਸਨੇ ਭੱਜ ਕੇ ਆਪਣੀ ਤੇ ਆਪਣੀਆਂ ਦੋਨਾਂ ਧੀਆਂ ਦੀ ਜਾਨ ਬਚਾਈ, ਪਰ ਗਰੀਬ ਹੋਣ ਦੇ ਕਾਰਨ ਉਹ ਆਪਣੇ ਮਕਾਨ ਦੀ ਛੱਤ ਨਹੀਂ ਬਦਲ ਸਕਦਾ ਅਤੇ ਖੁੱਲ੍ਹੇ ਅਸਮਾਨ ਵਿੱਚ ਰਹਿਣ ਲਈ ਮਜਬੂਰ ਹੋ ਗਿਆ ਹੈ। ਉਸਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਆਪਣੇ ਮਕਾਨ ਦੀ ਛੱਤ ਬਦਲ ਸਕੇ। ਭਾਈ ਦੱਸੋ, ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੇ?
ਪਿੰਡ ਮੇਰਾ ਕਾਦੀਆਂ ਜੀ, ਨਾਮ ਮੇਰਾ ਮੰਗਾ ਮਸੀਹ ਹੈ।
ਇਹ ਜਿਹੜਾ ਛੱਤ ਡਿੱਗੀ ਆ, ਕਦੋਂ ਦੀ ਇਹ ਘਟਨਾ ਵਾਪਰੀ ਆ?
ਇਹ ਮਹਾਰਾਜ ਕੋਈ ਹੈ ਰੋਟੀ ਖਾਣ ਡਿਆ, ਬਾਰਾਂ ਇੱਕ ਵਜੇ ਦੀ ਗੱਲ ਆ, ਬਾਰਿਸ਼ ਬਹੁਤ ਤੇਜ਼ ਸੀ, ਅੰਦਰ ਬਹਿ ਕੇ ਰੋਟੀ ਖਾਣ ਡਿਆ ਤੇ ਜਦੋਂ ਡਿੱਗਣ ਲੱਗਾ ਤਾਂ ਕੰਧ ਦੀ ਤਰੇੜ ਆ ਗਈ, ਅਸੀਂ ਭੱਜ ਕੇ ਬਾਹਰ ਆ ਕੇ ਜਾਨ ਬਚਾਈ ਆਪਣੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਇਹਦੇ ਵਿੱਚ ਬਿਸਤਰਾ ਸੀ ਪੇਟੀ ਦੇ ਵਿੱਚ, ਉਹ ਟੀਵੀ ਆ, ਉਹਦੇ ਤੇ ਬਾਲੇ ਵੱਜ ਗਏ। ਉਹ ਨੁਕਸਾਨ ਟੀਵੀ ਟਰਾਲੀ ਵੀ ਭੱਜ ਗਿਆ, ਬੈੱਡ ਬੁੱਡ ਭੱਜ ਗਏ।
ਤੇ ਇਸ ਤੋਂ ਪਹਿਲਾਂ ਤੁਹਾਨੂੰ ਕੱਚੇ ਕੋਠਿਆਂ ਦੀ ਗ੍ਰਾਂਟ ਮਿਲੀ ਪਹਿਲਾਂ ਕਦੀ ਸਰਕਾਰ ਨੇ, ਜਦੋਂ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਦੇ ਇਹਨਾਂ ਨੇ ਫਾਰਮ ਭਰੇ ਸੀ ਜਾਂ ਜਾਂ ਕੋਈ ਗ੍ਰਾਂਟ ਮਿਲੀ ਹੋਏ ਸਰਕਾਰ ਵੱਲੋਂ ਕੱਚੇ ਕੋਠਿਆਂ ਦੀ?
ਨਾ ਜੀ, ਸਾਨੂੰ ਕੋਈ ਨਹੀਂ ਮਿਲੀ ਕੱਚੇ ਕੋਠੇ ਦੀ ਗਰਾਂਟ ਅੱਜ ਤੱਕ।
ਤੇ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਅਸੀਂ ਆਨੇ ਵੀ ਅਸੀਂ ਗਰੀਬ ਬੰਦਾ, ਮਾਤੜ ਬੰਦਾ ਮਹਾਰਾਜ, ਕੋਈ ਆਸਰਾ ਨਹੀਂ ਹੈ, ਬਸ ਧੀਆਂ ਧੀਆਂ ਨੇ ਦੋ ਤੇ ਮੇਰੇ ਕੱਚਾ ਕੋਠਾ ਤੇ ਚਲੋ ਕੋ ਬਹਿਣ ਖਲੋਣ, ਮੇਰੀ ਛੱਤ ਦੀ ਮਦਦ ਹੋ ਜੇ।
ਤੇ ਸਮਾਜ ਸੇਵੀ ਸੰਸਥਾਵਾਂ ਤੋਂ ਕੀ ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ।
ਸਮਾਜ ਸੇਵੀ ਸੰਸਥਾਵਾਂ ਜਿਹੜੀਆਂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਇਹਨਾਂ ਨੂੰ ਆਉਂਦੇ ਹਾਂ ਵੀ ਉਹ ਸਾਨੂੰ ਮਦਦ ਕੀਤੀ ਜਾਏ, ਸਾਡੀ ਛੱਤ ਬਦਲੀ ਜਾਏ।